ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਸਿੰਘ ਕੌਣ ਹੁੰਦੇ ਹਨ? ਸ਼ਹੀਦ ਸ਼ਬਦ ਅਰਬੀ ਭਾਸ਼ਾ ਤੋਂ ਆਇਆ ਹੈ, ਜਿਸ ਦਾ ਅਰਥ ਹੁੰਦਾ ਹੈ ਜੀਵਨ ਦੀ ਕੁਰਬਾਨੀ ਦੇਣ ਵਾਲਾ ਉਹ ਮਨੁੱਖ ਜੋ ਸੱਚ ਦੀ ਰਾਹ ਤੇ ਆਪਣੀ ਜਾਨ ਵਾਰ ਦੇਵੇ। ਸਿੱਖ ਧਰਮ ਵਿੱਚ ਸ਼ਹੀਦ ਸਿੰਘ ਉਹ ਸਿੱਖ ਹੁੰਦੇ ਹਨ ਜੋ ਧਰਮ, ਸੱਚ, ਇਨਸਾਫ਼ ਅਤੇ ਗੁਰੂ ਦੇ ਰਾਹੀਂ ਸੁਝਾਈ ਹੋਈ ਰਾਹ ਲਈ ਆਪਣੀ ਜ਼ਿੰਦਗੀ ਨੂੰ ਨਿਛਾਵਰ ਕਰਦੇ ਹਨ। ਇਹ ਕੁਰਬਾਨੀ ਸਿਰਫ਼ ਜੰਗਾਂ ਵਿੱਚ ਨਹੀਂ, ਸਗੋਂ ਆਤਮਿਕ ਜੰਗ, ਜ਼ੁਲਮ ਦੇ ਵਿਰੁੱਧ, ਧਰਮ ਦੀ ਰੱਖਿਆ ਲਈ ਵੀ ਹੋ ਸਕਦੀ ਹੈ। ਇਤਿਹਾਸਕ ਉਦਾਹਰਨਾਂ: ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ। ਸਿੱਖ ਧਰਮ ਵਿੱਚ ਪਹਿਲੀ ਵੱਡੀ ਸ਼ਹੀਦੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸੀ, ਜੋ ਲਾਹੌਰ ਵਿੱਚ ਸੋਲਾਂ ਸੌ ਛੇ ਵਿੱਚ ਔਰੰਗਜ਼ੇਬ ਦੇ ਹੁਕਮ ਤੇ ਤੱਤੀ ਤਵੀ ਤੇ ਬਿਠਾ ਦਿੱਤੇ ਗਏ, ਪਰ ਉਹਨਾਂ ਨੇ ਕਹਿ ਦਿੱਤਾ, "ਤੇਰਾ ਭਾਣਾ ਮੀਠਾ ਲਾਗੇ।" ਇਹ ਸਿੱਖੀ ਵਿੱਚ ਸ਼ਹੀਦੀ ਦੀ ਸ਼ੁਰੂਆਤ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਦੀ ਰਾਖੀ ਲਈ ਆਪਣੀ ਜਾਨ ਵਾਰ ਦਿੱਤੀ। ਜਦੋਂ ਔਰੰਗਜ਼ੇਬ ਉਹਨਾਂ ਨੂੰ ਜ਼ਬਰਦਸਤੀ ਇਸਲਾਮ ਧਰਮ ਵਿੱਚ ਲਿਆਉਣਾ ਚਾਹੁੰਦਾ ਸੀ। ਸੋਲਾਂ ਸੌ ਪਚੱਤਰ ਵਿੱਚ ਗੁਰੂ ਜੀ ਨੇ ਚਾਂਦਨੀ ਚੌਕ ਵਿੱਚ ਦਿੱਲੀ ਵਿੱਚ ਕੁਰਬਾਨੀ ਦੇ ਦਿੱਤੀ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ। ਸਤਾਰਾਂ ਸੌ ਪਚੱਤਰ ਵਿੱਚ ਜਦ ਅਫ਼ਗਾਨੀ ਹਮਲਾਵਰ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ, ਤਾਂ ਬਾਬਾ ਦੀਪ ਸਿੰਘ ਜੀ ਨੇ ਸ਼ਹੀਦੀ ਮਿਸ਼ਨ ਸ਼ੁਰੂ ਕੀਤਾ। ਜੰਗ ਦੌਰਾਨ ਉਹਨਾਂ ਦਾ ਸੀਸ ਧੜ ਨਾਲੋਂ ਜੁਦਾ ਹੋ ਗਿਆ, ਪਰ ਉਹ ਆਪਣਾ ਸੀਸ ਹੱਥ ਵਿੱਚ ਫੜ ਕੇ ਦਰਬਾਰ ਸਾਹਿਬ ਤੱਕ ਲੜਦੇ ਰਹੇ ਅਤੇ ਉਸ ਥਾਂ ਸ਼ਹੀਦ ਹੋ ਗਏ। ਚਾਲੀ ਮੁਕਤੇ ਅਤੇ ਮਾਈ ਭਾਗੋ ਜੀ ਦੀ ਸ਼ਹੀਦੀ। ਚਮਕੌਰ ਦੀ ਜੰਗ ਤੋਂ ਬਾਅਦ ਚਾਲੀ ਸਿੱਖ ਜੋ ਗੁਰੂ ਜੀ ਨੂੰ ਛੱਡ ਗਏ ਸੀ, ਬਾਅਦ ਵਿੱਚ ਮਾਈ ਭਾਗੋ ਜੀ ਦੀ ਪ੍ਰੇਰਨਾ ਨਾਲ ਦੁਬਾਰਾ ਗੁਰੂ ਜੀ ਦੇ ਸਾਥੀ ਲਈ ਆ ਗਏ। ਉਹ ਸ਼ਹੀਦੀ ਦੇ ਕੇ ਮੁਕਤ ਹੋ ਗਏ।
ਨੌਜਵਾਨ ਸਿੱਖ ਸ਼ਹੀਦ ਭਗਤ ਸਿੰਘ ਜੀ, ਜਿਸ ਨੇ ਬ੍ਰਿਟਿਸ਼ ਹਕੂਮਤ ਵਿਰੁੱਧ ਆਵਾਜ਼ ਚੁੱਕੀ। ਊਧਮ ਸਿੰਘ ਜੀ, ਜਿਨ੍ਹਾਂ ਨੇ ਜਲਿਆਂਵਾਲਾ ਬਾਗ ਕਤਲੇਆਮ ਦਾ ਬਦਲਾ ਲੈਣ ਲਈ ਮਾਈਕਲ ਓ ਡਾਇਫਰ ਨੂੰ ਮਾਰਿਆ। ਸ਼ਹੀਦੀ ਦੀ ਅਸਲ ਰੂਹ। ਸ਼ਹੀਦ ਹੋਣਾ ਸਿਰਫ਼ ਮੌਤ ਨਹੀਂ, ਸਗੋਂ ਇੱਕ ਅਮਰਤਾ ਦਾ ਦਰਵਾਜ਼ਾ ਹੁੰਦਾ ਹੈ। ਸਿੱਖਾਂ ਲਈ ਸ਼ਹੀਦ ਵਿਅਕਤੀਗਤ ਨਹੀਂ, ਸਗੋਂ ਸਮੂਹਕ ਲਾਹਾ ਹੁੰਦਾ ਹੈ। ਉਹਨਾਂ ਦੀ ਕੁਰਬਾਨੀ ਨਾਲ ਧਰਮ ਬਚਦਾ ਹੈ, ਇਨਸਾਫ਼ ਬਚਦਾ ਹੈ ਅਤੇ ਸੱਚ ਜਿੱਤਦਾ ਹੈ। ਸਿੱਖ ਅਰਦਾਸ ਵਿੱਚ ਯਾਦ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਇਹ ਅਰਦਾਸ ਸਿੱਖ ਕੌਮ ਦੀ ਸ਼ਹੀਦੀ ਦੀ ਵਿਸ਼ਾਲ ਰੂਹਾਨੀ ਵਿਰਾਸਤ ਦੀ ਗਵਾਹੀ ਦਿੰਦੀ ਹੈ। ਅਸਲ ਵਿੱਚ ਸ਼ਹੀਦ ਸਿੰਘ ਉਹ ਹਨ ਜੋ ਗੁਰੂ ਦੀ ਰਾਹ ਤੇ ਤੁਰਦੇ ਹੋਏ ਜ਼ੁਲਮ ਦੇ ਖਿਲਾਫ਼ ਸੱਚਾਈ ਦੀ ਰਾਖੀ ਲਈ ਸਭ ਕੁਝ ਕੁਰਬਾਨ ਕਰ ਦਿੰਦੇ ਹਨ। ਉਹ ਸਾਡੇ ਨੈਤਿਕ ਆਦਰਸ਼ ਹਨ। ਉਹਨਾਂ ਦੀ ਜੀਵਨੀ ਸਾਡੀ ਪ੍ਰੇਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।